ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਜੀ straght salwar ਦੀ ਸਟਿਚਿੰਗ ਦੱਸਾਂਗੇ। ਸਟਿਚਿੰਗ ਦੇ ਨਾਲ ਨਾਲ ਆਪਾਂ ਕਿੱਦਾਂ ਸਲਵਾਰ ਨੂੰ ਡਿਜ਼ਾਈਨ ਕਰਨਾ ਲੈਸ ਲਾ ਕੇ, ਉਹ ਸਾਰਾ ਕੁਝ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਮਝਾਵਾਂਗੇ। ਇਸ ਸਲਵਾਰ ਦੀ ਸਟਿਚਿੰਗ ਪਹਿਲਾਂ ਜੀ ਆਪਣੇ ਚੈਨਲ ਤੇ ਪਾਈ ਹੋਈ ਆ। ਆ ਦੇਖੋ ਜੀ, ਆਪਣੀ ਇੰਨਾ ਐਕਸਟਰਾ ਕਟਿੰਗ ਕੀਤੀ ਸੀ ਆਪਾਂ ਲੈਸ ਲਾਉਣ ਵਾਸਤੇ। ਆਪਾਂ ਇਸ ਸਲਵਾਰ ਦਾ ਅੱਠ ਇੰਚ ਪੌਂਚਾ ਰੈਡੀ ਰੱਖਣਾ। ਸਭ ਤੋਂ ਪਹਿਲਾਂ ਜੀ ਆਪਾਂ ਸੈਂਟਰ ਵਾਲੀ ਕਰੀਜ਼ ਤੇ ਪ੍ਰੈਸ ਕਰ ਲੈਣੀ ਆ, ਉਹਦੀ ਕਰੀਜ਼ ਚੰਗੀ ਤਰ੍ਹਾਂ ਖੜਾ ਲੈਣੀ ਹੈਗੀ। ਪ੍ਰੈਸ ਕਰਨ ਤੋਂ ਬਾਅਦ ਆਪਾਂ ਦੇਖੋ ਜੀ ਚਾਰ ਇੰਚ ਤੇ ਮਾਰਕ ਕਰ ਲੈਣਾ। ਇਸ ਤਰ੍ਹਾਂ ਜੀ ਆਪਾਂ ਚਾਰ ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਨਿਸ਼ਾਨੀ ਆਪਾਂ ਦੋ ਤਿੰਨ ਥਾਵੇਂ ਲਾਉਣੀ ਹੈਗੀ। ਉਹ ਆਪਾਂ ਦੋ ਤਿੰਨ ਥਾਵੇਂ ਤਾਂ ਕਰਕੇ ਲਾਉਣੀ ਆ, ਕਈ ਵਾਰੀ ਜਦੋਂ ਆਪਾਂ ਇੱਕ ਜਗ੍ਹਾ ਨਿਸ਼ਾਨੀ ਲਾ ਕੇ ਕਰੀਜ਼ ਬਿਠਾਉਣੇ ਆ ਤਾਂ ਆਪਣੀ ਕਰੀਜ਼ ਟੇਢੀ ਹੋ ਜਾਂਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹੁਣ ਦੋਵੇਂ ਪਾਸਿਓਂ ਕਰੀਜ਼ਾਂ ਨੂੰ ਫੜ ਕੇ ਇਸ ਤਰ੍ਹਾਂ ਤਹਿ ਮਾਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਵੀ ਪ੍ਰੈਸ ਕਰ ਲੈਣੀ ਆ। ਚੰਗੀ ਤਰ੍ਹਾਂ ਪ੍ਰੈਸ ਕਰਨੀ ਆ ਤਾਂ ਕਿ ਜਿਹੜੀਆਂ ਆਪਣੀਆਂ ਕੱਪੜੇ ਤੇ ਕਰੀਜ਼ਾਂ ਨੇ, ਮਤਲਬ ਕਿ ਨਿਸ਼ਾਨੀ ਆ, ਕਰੀਜ਼ ਆ, ਉਹ ਚੰਗੀ ਤਰ੍ਹਾਂ ਆਪਾਂ ਨੂੰ ਦਿਖੇ। ਜਦੋਂ ਵੀ ਆਪਾਂ ਜੀ ਕਿਸੇ ਚੀਜ਼ ਤੇ ਲੈਸ ਲਾਉਣੀ ਹੁੰਦੀ ਆ ਨਾ, ਜਾਂ ਕਮੀਜ਼ ਤੇ ਕਲੀਆਂ ਪਾਉਣੀਆਂ ਹੁੰਦੀਆਂ ਨੇ ਲੈਸਾਂ ਦੀਆਂ, ਆਪਾਂ ਨੂੰ ਇਸ ਤਰ੍ਹਾਂ ਜੀ ਕਰੀਜ਼ ਬਣਾ ਲੈਣੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਜੀ ਆਪਾਂ ਨੂੰ ਸਲਵਾਰ ਤੇ ਦੇਖੋ ਜੀ ਆਪਾਂ ਇਹ ਵਾਲਾ ਡਿਜ਼ਾਈਨ ਤਿਆਰ ਕਰਨਾ ਗਾ straght salwar ਤੇ, ਆਪਾਂ ਇਸ ਤਰ੍ਹਾਂ ਕਰੀਜ਼ਾਂ ਬਣਾ ਲਈਆਂ। ਦੇਖੋ ਤਿੰਨ ਕਰੀਜ਼ਾਂ ਬਣ ਗਈਆਂ। ਇਹ ਕਰੀਜ਼ਾਂ ਬਣਾਉਣ ਤੋਂ ਬਾਅਦ ਹੁਣ ਆਪਾਂ ਦੇਖੋ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਸ ਤਰ੍ਹਾਂ ਗੁੰਮ ਲੈਸ ਲਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਲੈਸ ਲਾਉਣੀ ਹੈਗੀ। ਬਹੁਤ ਹੀ ਜੀ ਟ੍ਰੈਂਡ 'ਚ ਚੱਲ ਰਿਹਾ ਇਹ ਡਿਜ਼ਾਈਨ ਤੇ ਬਣਿਆ ਹੋਇਆ ਵੀ ਜੀ ਬਹੁਤ ਹੀ ਪਿਆਰਾ ਲੱਗਦਾ, ਬਹੁਤ ਸੋਹਣਾ ਲੱਗਦਾ ਗਾ। ਇਹ ਲੈਸ ਆਪਾਂ ਸਿਰੇ ਤੱਕ ਨਹੀਂ ਲਾਉਣੀ ਹੈਗੀ, ਆਪਾਂ ਲੈਸ ਬਿਲਕੁਲ ਵੇਸਟ ਨਹੀਂ ਕਰਨੀ ਹੈਗੀ। ਦੇਖੋ ਸਿਰੇ ਤੱਕ ਆਪਣੀ ਲੈਸ ਦਿਖਣੀ ਵੀ ਨਹੀਂ, ਨੀਚੇ ਕਮੀਜ਼ ਦਾ ਪੱਲਾ ਆ ਜਾਣਾਗਾ। ਆਪਾਂ ਲੈਸ ਇਹ ਇੱਥੇ ਤੱਕ ਹੀ ਲਾਉਣੀ ਹੈਗੀ। ਉੱਪਰੋਂ ਆਪਾਂ ਇੱਕ ਇੱਕ ਗਿੱਠ ਛੱਡ ਕੇ ਉੱਪਰ ਬਲਾਂ 'ਚ ਹੀ ਆ ਜਾਣਾ ਜੀ ਉਹਨਾਂ ਕੱਪੜਾ। ਜਿੰਨਾ ਹਿੱਸਾ ਆਪਣਾ ਗੋਡਿਆਂ ਤੱਕ ਕਮੀਜ਼ ਦੇ ਨੀਚੇ ਦਿਖੂਗਾ, ਆਪਾਂ ਉਨੇ ਹਿੱਸੇ 'ਚ ਹੀ ਲੈਸ ਲਾਉਣੀ ਆ। ਬਾਕੀ ਆਪਾਂ ਟੌਪ ਸਟਿਚ ਲਗਾ ਕੇ ਉੱਦਾਂ ਹੀ ਮਤਲਬ ਕਿ ਕਰੀਜ਼ ਪੂਰੀ ਕਰ ਦੇਣੀ ਆ। ਆ ਦੇਖੋ ਜੀ, ਹੁਣ ਆਪਾਂ ਤੁਹਾਨੂੰ ਅੱਜ ਇਹ ਵੀ ਦੱਸਾਂਗੇ ਵੀ ਆਪਾਂ ਪੌਂਚੇ ਜੜਨੇ ਕਿੱਦਾਂ ਨੇ, ਕਿੱਦਾਂ ਉਹਦੇ ਕੱਪੜੇ ਦੀ ਕਟਿੰਗ ਕਰਨੀ ਆ, ਕਿੱਦਾਂ ਮਤਲਬ ਕਿ ਬੁਕਰਮ ਦੇ ਨਾਲ ਆਪਾਂ ਪੌਂਚਾ ਤਿਆਰ ਕਰਨਾ। ਜਿੰਨਾ ਆਪਣਾ ਪੌਂਚਾ ਸੀ ਉਹਦੇ ਨਾਲ ਆਪਾਂ ਮਿਣ ਲਿਆ ਕੱਪੜਾ, ਉਹ ਤੋਂ ਇੱਕ ਇੰਚ ਆਪਾਂ ਜ਼ਿਆਦਾ ਰੱਖਿਆ ਕੱਪੜਾ। ਇਸ ਤਰ੍ਹਾਂ ਜੀ ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਕੱਪੜੇ ਦੀ ਕਟਿੰਗ ਕਰਨ ਤੋਂ ਬਾਅਦ ਦੇਖੋ ਜੀ ਇਸ ਤਰ੍ਹਾਂ ਆਪਾਂ ਕੱਪੜਾ ਵਿਛਾ ਲਿਆ। ਆਪਾਂ ਜਿਹੜਾ ਪੌਂਚਾ ਜੀ ਬਰੀਕ ਬਣਾਉਣਾ ਗਾ, ਆਪਾਂ ਇੱਕ ਡੇਢ ਇੰਚ ਦੀ ਪੌਂਚੇ ਦੀ ਚੌੜਾਈ ਰੱਖਣੀ ਹੈਗੀ, ਇਸ ਤੋਂ ਜ਼ਿਆਦਾ ਨਹੀਂ ਰੱਖਣੀ। ਹੁਣ ਚੌੜੇ ਪੌਂਚੇ ਨਹੀਂ, ਹੁਣ ਮਤਲਬ ਕਿ ਬਿਲਕੁਲ ਹੀ ਬਰੀਕ ਪੌਂਚੇ ਪਾਉਂਦੇ ਨੇ, ਬਹੁਤ trending ਚੱਲ ਰਹੇ ਨੇ। ਜਿੱਦਾਂ ਦੀ ਆਪਾਂ ਸਲਵਾਰ ਤਿਆਰ ਕਰਨੀ ਆ ਲੈਸ ਲਾ ਕੇ, ਉਹਦੇ ਉੱਪਰ ਜੀ ਬਰੀਕ ਪੌਂਚਾ ਹੀ ਸੋਹਣਾ ਲੱਗੂਗਾ। ਇਸ ਤਰ੍ਹਾਂ ਜੀ ਆਪਾਂ ਸੈਂਟਰ 'ਚ ਨਿਸ਼ਾਨੀ ਲਾ ਕੇ ਬੁਕਰਮ ਨੂੰ ਕੱਟ ਕੇ ਪਤਲਾ ਨਹੀਂ ਕਰਨਾ ਹੈਗਾ, ਆਪਾਂ ਨਿਸ਼ਾਨੀ ਲਾ ਕੇ ਬੁਕਰਮ ਖਿੱਚ ਕੇ ਪਾੜਨੀ ਆ। ਉਹਦੇ ਨਾਲ ਕੀ ਹੋਊਗਾ ਵੀ ਸਾਰੀ ਸੇਮ ਹੀ ਸੇਮ ਸਾਈਜ਼ ਦੀ ਬਣੂਗੀ। ਜੇ ਆਪਾਂ ਕੈਂਚੀ ਨਾਲ ਕਟਿੰਗ ਕਰਾਂਗੇ ਤਾਂ ਕਿਤੋਂ ਵੱਧ ਤੇ ਕਿਤੋਂ ਘੱਟ ਹੋ ਜਾਂਦੀ ਹੈਗੀ। ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਆਪਾਂ ਖਿੱਚ ਕੇ ਬੁਕਰਮ ਉਹ ਕਰਨੀ ਹੈਗੀ, ਅਲੱਗ ਕਰਨੀ ਆ, ਦੋ ਪੀਸ ਬਣਾ ਲੈਣੇ ਆ। ਹੁਣ ਆਪਾਂ ਕੱਪੜੇ ਦੇ ਉੱਪਰ ਰੱਖ ਕੇ ਇਸ ਤਰ੍ਹਾਂ ਪ੍ਰੈਸ ਕਰ ਲੈਣੀ ਹੈਗੀ। ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰਨੀ ਹੈ। ਜਿੱਧਰਲੇ ਪਾਸੇ ਆਪਾਂ ਨੂੰ ਗੰਮ ਦਿਖੂਗੀ ਵੀ ਜਿੱਧਰਲੇ ਪਾਸਿਓਂ ਆਪਣੀ ਇਹ ਕੱਪੜੇ ਦੇ ਨਾਲ ਪੇਸਟ ਹੋਊਗੀ ਬੁਕਰਮ, ਉਹ ਵਾਲਾ ਪਾਸਾ ਆਪਾਂ ਕੱਪੜੇ ਦੇ ਨਾਲ ਲਾ ਕੇ ਰੱਖਣਾ ਗਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਪ੍ਰੈਸ ਕਰ ਲੈਣੀ ਆ। ਪ੍ਰੈਸ ਕਰਨ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਉਹਦੀ ਕਰ ਦੇਣੀ ਹੈਗੀ ਜੀ ਆਪਾਂ ਕਟਿੰਗ। ਜੇ ਤੁਹਾਡੇ ਕੋਲੇ ਲੰਬਾ ਕੱਪੜਾ ਗਾ ਤਾਂ ਤੁਸੀਂ ਲੰਬੇ ਕੱਪੜੇ ਤੇ ਵੀ ਬੁਕਰਮ ਪੇਸਟ ਕਰ ਸਕਦੇ ਹੋ। ਮੇਰੇ ਕੋਲ ਇੱਦਾਂ ਦਾ ਪੀਸ ਸੀ, ਇਸ ਕਰਕੇ ਮੈਂ ਦੋਵੇਂ ਪੀਸ ਇਕੱਠੇ ਲਾ ਲਏ ਚੌੜੇ ਪੀਸ ਤੇ, ਤੇ ਜਿਹੜਾ ਉਹਨਾਂ ਦਾ ਐਕਸਟਰਾ ਕੱਪੜਾ ਸੀ ਉਹਦੀ ਕਰਤੀ ਕਟਿੰਗ। ਆ ਦੇਖੋ ਜੀ, ਐਕਸਟਰਾ ਕੱਪੜੇ ਦੀ ਕਟਿੰਗ ਕਰਤੀ। ਅੱਧਾ ਅੱਧਾ ਇੰਚ ਆਪਾਂ ਕੱਪੜਾ ਬੁਕਰਮ ਦੇ ਆਲੇ ਦੁਆਲੇ ਛੱਡ ਕੇ ਕਟਿੰਗ ਕੀਤੀ ਹੈਗੀ। ਆ ਦੇਖੋ ਜੀ, ਅੱਧਾ ਅੱਧਾ ਇੰਚ ਦੋਵੇਂ ਪਾਸੇ ਆਪਾਂ ਕੱਪੜਾ ਛੱਡਿਆ ਹੈਗਾ। ਹੁਣ ਆਪਾਂ ਜੀ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਸ ਤਰ੍ਹਾਂ ਜੇ ਆਪਾਂ ਪੌਂਚੇ ਨੂੰ ਜੜਦੇ ਹਾਂ ਤਾਂ ਪੌਂਚੇ 'ਚ ਵਲ ਨਹੀਂ ਪੈਂਦੇ ਤੇ ਬਹੁਤ ਹੀ ਸੌਖਾ ਤੇ ਆਸਾਨੀ ਦੇ ਨਾਲ ਪੌਂਚਾ ਬਣ ਜਾਂਦਾ ਗਾ। ਇਸ ਤਰ੍ਹਾਂ ਜੀ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਹੈਗੀ। ਦੇਖੋ ਜੀ, ਆਪਾਂ ਦੋਵੇਂ ਪੌਂਚੇ ਤਿਆਰ ਕਰ ਲਏ, ਦੋਵੇਂ ਪੌਂਚੇ ਆਪਣੇ ਰੈਡੀ ਨੇ। ਆਹ ਸਿੱਧਾ ਪਾਸਾ ਜੀ, ਆ ਪੌਂਚੇ ਦਾ ਉਲਟ ਪਾਸਾ ਗਾ। ਹੁਣ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦਿਖਾਉਣੇ ਆ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ ਸਿਲਾਈ ਲਗਾਉਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਆਸਣ ਵਾਲੀ ਸਿਲਾਈ ਲਗਾ ਲੈਣੀ ਹੈਗੀ। ਆਸਣ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਦੇਖੋ ਜੀ, ਇਸ ਤਰ੍ਹਾਂ ਆਪਾਂ ਆਸਣ ਵਾਲੀ ਸਿਲਾਈ ਲਗਾ ਲਈ। ਹੁਣ ਆਪਾਂ ਆਸਣ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਸਟ੍ਰੇਟ ਸਲਵਾਰ ਆ ਉਹ ਆਪਣੀ ਪੌਂਚਿਆਂ ਤੇ ਨਾ ਡਿੱਗੇ, ਤਾਂ ਕਰਕੇ ਕਿ ਸਟ੍ਰੇਟ ਸਲਵਾਰ 'ਚ ਕਾਟ ਪੈਂਦੀ ਹੁੰਦੀ ਹੈ ਜੀ। ਆਪਾਂ ਉਹ ਤੁਹਾਨੂੰ ਕਾਟ ਪਾਉਣੀ ਦੱਸਾਂਗੇ ਵੀ ਉਹ ਕਿੱਦਾਂ ਪਾਉਣੀ ਹੈ। ਜਿੱਧਰਲੀ ਸਾਈਡ ਆਪਣੀ ਸਲਵਾਰ ਦਾ ਹੀ ਕਰੀਜ਼ ਹੁੰਦੀ ਹੈਗੀ ਸੈਂਟਰ 'ਚ, ਉੱਧਰਲੀ ਸਾਈਡ ਜੀ ਇਸ ਤਰ੍ਹਾਂ ਜੀ ਆਪਾਂ ਕਰੀਜ਼ ਪਾਉਣੀ ਆ। ਦੇਖੋ, ਛੇ ਇੰਚ ਇੱਧਰ ਨੂੰ ਆ ਗਈ, ਅੱਧਾ ਸਵਾ ਕੁ ਇੰਚ ਆਪਾਂ ਨੀਚੇ ਨੂੰ ਰੱਖਿਆ ਸੀ ਜੀ। ਇਸ ਤਰ੍ਹਾਂ ਲਾਈਨ ਬਣਾਉਣ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦੇਣੀ ਹੈਗੀ। ਇਸ ਕਰੀਜ਼ ਸਟ੍ਰੇਟ ਸਲਵਾਰ 'ਚ ਜੀ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈਗੀ। ਜੇ ਆਪਾਂ ਇਹ ਕਾਟ ਪਾ ਕੇ ਸਟ੍ਰੇਟ ਸਲਵਾਰ ਬਣਾਉਣੇ ਆ ਤਾਂ ਜਿਹੜੀ ਆਪਣੀ ਸਲਵਾਰ ਆ ਉਹਦਾ ਕੱਪੜਾ ਪੌਂਚਿਆਂ 'ਤੇ ਨਹੀਂ ਡਿੱਗਦਾ ਅਤੇ ਸਲਵਾਰ ਬਿਲਕੁਲ ਸਟ੍ਰੇਟ ਰਹਿੰਦੀ ਹੈਗੀ। ਹੁਣ ਆਪਾਂ ਤੁਹਾਨੂੰ ਵਲ ਦੱਸਾਂਗੇ ਵੀ ਵਲ ਕਿੱਦਾਂ ਪਾਉਣੇ ਆ ਤਾਂ ਕਿ ਜਿਹੜੀ ਆਪਣੀ ਸਲਵਾਰ ਆ ਗਈ ਉਹਦੀ ਜਿਹੜੀ ਸੈਂਟਰ ਵਾਲੀ ਕਰੀਜ਼ ਆ ਉਹ ਬਿਲਕੁਲ ਸੈਂਟਰ 'ਚ ਰਹੇ, ਬਿਲਕੁਲ ਸਟ੍ਰੇਟ ਰਹੇ। ਆ ਦੇਖੋ ਜੀ, ਇੱਕ ਇੱਕ ਇੰਚ ਆਪਾਂ ਕੱਪੜਾ ਆਲੇ ਦੁਆਲੇ ਛੱਡਣਾ ਹੁੰਦਾ ਗਾ ਸੈਂਟਰ 'ਚੋਂ, ਜਿੱਥੇ ਆਪਣਾ ਸੈਂਟਰ ਵਾਲੀ ਉਹ ਹੁੰਦੀ ਹੈਗੀ, ਸਿਲਾਈ ਲੱਗੀ ਹੁੰਦੀ ਹੈਗੀ, ਉਹਦੇ ਆਲੇ ਦੁਆਲੇ ਜੀ ਆਪਾਂ ਸਾਢੇ ਚਾਰ ਚਾਰ ਇੰਚ ਦੇ ਵਿੱਚ ਵਲ ਪਾਉਣੇ ਨੇ। ਜਿੱਥੇ ਆਪਣਾ ਸੈਂਟਰ 'ਚ ਨੇਫਾ ਬਣਿਆ ਹੁੰਦਾ, ਨੇਫੇ ਵਾਲੀ ਚਿੜੀ ਬਣੀ ਹੁੰਦੀ ਆ, ਉਹ ਉਹ ਵਾਲੀ ਸਿਲਾਈ ਦੇ ਆਪਾਂ ਆਲੇ ਦੁਆਲੇ ਸਾਢੇ ਚਾਰ ਚਾਰ ਇੰਚ ਦੇ ਵਿੱਚ ਵਲ ਪਾਉਣੇ ਨੇ। ਜੇ ਆਪਾਂ ਸਲਵਾਰ 'ਤੇ ਲੈਸ ਨਾ ਲਾਉਣੀ ਹੁੰਦੀ ਜੀ, ਆਪਾਂ ਪਹਿਲਾਂ ਵਲ ਪਾਉਂਦੇ, ਵਲ ਪਾਉਣ ਤੋਂ ਬਾਅਦ ਮਤਲਬ ਕਿ ਲੈਸ ਲਾਉਣੀ ਔਖੀ ਹੋ ਜੂ, ਇਸ ਕਰਕੇ ਆਪਾਂ ਪਹਿਲਾਂ ਹੁਣ ਲੈਸ ਲਾਵਾਂਗੇ ਫਿਰ ਵਲ ਪਾਵਾਂਗੇ। ਜੇ ਤੁਸੀਂ ਲੈਸ ਲਾਉਣੀ ਹੈਗੀ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਤੁਹਾਨੂੰ ਅੱਜ ਦਿਖਾਇਆ ਗਾ, ਤਾਂ ਪਹਿਲਾਂ ਲੈਸ ਲਗਾਇਓ, ਪੌਂਚੇ ਤਿਆਰ ਕਰਿਓ, ਫਿਰ ਵਲ ਪਾਇਓ। ਜੇ ਤੁਸੀਂ ਲੈਸ ਨਹੀਂ ਲਾਉਣੀ ਤਾਂ ਪਹਿਲਾਂ ਤੁਸੀਂ ਵਲ ਪਾ ਸਕਦੇ ਹੋਗੇ। ਆਹ ਦੇਖੋ ਜੀ, ਇਸ ਤਰ੍ਹਾਂ ਜੀ ਲੈਸ ਨੂੰ ਧਰ ਕੇ ਕੱਪੜਾ ਉੱਪਰ ਫੋਲਡ ਕਰ ਲੈਣਾ ਗਾ। ਫੋਲਡ ਕਰਕੇ ਸਿਲਾਈ ਬਹੁਤ ਹੀ ਹੌਲੀ ਹੌਲੀ ਲਗਾਉਣੀ ਹੈ, ਜ਼ਿਆਦਾ ਕਾਹਲੀ ਨਹੀਂ ਕਰਨੀ ਹੈਗੀ। ਇਹ ਵਾਲਾ ਡਿਜ਼ਾਈਨ ਜੀ ਬਹੁਤ ਟਰੈਂਡ 'ਚ ਚੱਲ ਰਿਹਾ ਗਾ। ਇਸ ਤਰ੍ਹਾਂ ਸਲਵਾਰ ਬਣੀ ਹੋਈ ਸੋਹਣੀ ਬਹੁਤ ਲੱਗਦੀ ਹੈਗੀ। ਸਿੰਪਲ ਜੇ ਕਾਟਨ ਦੇ ਸੂਟ ਨੂੰ ਜੀ ਬਹੁਤ ਹੀ ਸੋਹਣਾ ਆਪਾਂ ਤਿਆਰ ਕਰ ਸਕਦੇ ਹਾਂ। ਬਹੁਤ ਹੀ ਸੂਟ ਜਦੋਂ ਬਣ ਜਾਂਦਾ, ਆਪਣੀ ਸਲਵਾਰ ਬਣ ਜੂਗੀ, ਡਿਜ਼ਾਈਨਰ ਲੁੱਕ 'ਚ ਆਪਣੀ ਸਲਵਾਰ ਤਿਆਰ ਹੋ ਜੂਗੀ ਜੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਸਿਲਾਈ ਲਗਾ ਲੈਣੀ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਸੈਂਟਰ 'ਚ ਜਿਹੜੀ ਕਰੀਜ਼ ਪਾਈ ਸੀਗੀ, ਬਣਾਈ ਸੀ, ਉਹਦੇ ਉੱਪਰ ਵੀ ਜੀ ਆਪਾਂ ਇਸ ਤਰ੍ਹਾਂ ਲੈਸ ਧਰ ਕੇ ਅਤੇ ਥੋੜ੍ਹਾ ਥੋੜ੍ਹਾ ਅੱਧਾ ਕੁ ਇੰਚ ਕੱਪੜਾ ਉੱਪਰ ਫੋਲਡ ਕਰਕੇ ਉੱਪਰ ਸਿਲਾਈ ਲਗਾ ਲੈਣੀ ਹੈਗੀ। ਆਹ ਦੇਖੋ ਜੀ, ਆਪਣੀਆਂ ਤਿੰਨ ਲਾਈਨਾਂ ਬਣਾਈਆਂ ਸੀ ਆਪਾਂ ਲੈਸ ਦੀਆਂ, ਤਿੰਨੇ ਲਾਈਨਾਂ ਆਪਣੀਆਂ ਲੱਗ ਚੁੱਕੀਆਂ ਨੇ, ਬਹੁਤ ਹੀ ਸਫਾਈ ਦੇ ਨਾਲ ਲੱਗੀਆਂ ਨੇ ਅਤੇ ਤਿੰਨੀਆਂ ਤਿੰਨੇ ਲਾਈਨਾਂ ਬਿਲਕੁਲ ਸਿੱਧੀਆਂ ਲੱਗੀਆਂ ਨੇ। ਜੇ ਆਪਾਂ ਇਸ ਤਰ੍ਹਾਂ ਕਰੀਜ਼ ਬਣਾ ਕੇ ਲੈਸ ਲਾਉਣੇ ਆ ਨਾ, ਤਾਂ ਬਹੁਤ ਹੀ ਸਫਾਈ ਦੇ ਨਾਲ ਲੈਸ ਲੱਗਦੀ ਆ। ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਪੌਂਚਾ ਜੜਾਂਗੇ। ਚਾਹੇ ਤੁਸੀਂ ਲੈਸ ਲਗਾ ਕੇ ਪੌਂਚਾ ਰੈਡੀ ਕਰਨਾ, ਚਾਹੇ ਤੁਸੀਂ ਸਿੰਪਲ ਸਲਵਾਰ ਦਾ, ਆਪਾਂ ਇਸ ਤਰ੍ਹਾਂ ਵੀ ਪੌਂਚਾ ਜੜ ਸਕਦੇ ਆਂਗੇ। ਦੋਵੇਂ ਪਾਸਿਓਂ ਕੱਪੜੇ ਨੂੰ ਮਤਲਬ ਕਿ ਫੋਲਡ ਕਰ ਲੈਣਾ ਗਾ ਬੁਕਰਮ ਦੇ ਨਾਲ, ਬੁਕਰਮ ਦੇ ਨਾਲ ਫੋਲਡ ਕਰਕੇ ਸਲਵਾਰ ਦੇ ਸਿੱਧੇ ਪਾਸੇ ਧਰਨਾ ਗਾ। ਨੀਚੇ ਰੱਖੀ ਹੈ ਜੀ ਆਪਾਂ ਲੈਸ। ਤੁਸੀਂ ਚਾਹੋ ਤਾਂ ਪਹਿਲਾਂ ਲੈਸ ਕੱਲੀ ਅਟੈਚ ਕਰ ਸਕਦੇ ਹੋ ਸਲਵਾਰ ਵਾਲੇ ਕੱਪੜੇ ਨਾਲ ਕੱਚੀ ਸਿਲਾਈ ਲਾ ਕੇ, ਯਾਨੀ ਕਿ ਮੋਟੇ ਬਖੇ ਦੇ ਨਾਲ।
ਜਾਂ ਫਿਰ ਤੁਸੀਂ ਇੱਦਾਂ ਨੀਚੇ ਲੈਸ ਰੱਖ ਲਓ, ਉੱਪਰ ਬੁਕਰਮ ਰੱਖ ਲਓ, ਬੁਕਰਮ ਰੱਖ ਕੇ ਇਹਦੇ ਉੱਪਰ ਜੀ ਹੌਲੀ ਹੌਲੀ ਸਿਲਾਈ ਲਾ ਲਓ। ਸਿਲਾਈ ਲਾਉਣ ਟਾਈਮ ਇਹ ਧਿਆਨ ਜੀ ਆਪਾਂ ਜ਼ਰੂਰ ਰੱਖਣਾ ਗਾ ਵੀ ਜਿਹੜੀ ਆਪਣੀ ਲੈਸ ਆ ਗਈ ਵੀ ਉਹ ਸਾਰੀ ਬੁਕਰਮ ਦੇ ਨਾਲ ਵਿੱਚ ਹੋਣੀ ਚਾਹੀਦੀ ਹੈ। ਜਿੰਨੀ ਜਿੰਨੀ ਕੁ ਆਪਾਂ ਬਾਹਰ ਦਿਖਾਉਣੀ ਹੈਗੀ ਉਨੀ ਕੁ ਲੈਸ ਆਪਾਂ ਬਾਹਰ ਰੱਖਣੀ ਆ, ਬਾਕੀ ਸਾਰੀ ਲੈਸ ਆਪਾਂ ਅੰਦਰ ਰੱਖਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ ਹੌਲੀ ਹੌਲੀ। ਆ ਲਓ ਜੀ, ਆਪਣੀ ਸਿਲਾਈ ਲੱਗ ਗਈ। ਆਪਾਂ ਪੌਂਚਿਆਂ ਤੇ ਵੀ ਲੈਸ ਉਨੀ ਕੁ ਲਾਈ ਆ ਜਿੰਨੀ ਕੁ ਆਪਣੀ ਬਾਹਰ ਦਿਖੂਗੀ। ਜਿਹੜੀ ਸਿਲਾਈ ਦੇ ਅੰਦਰ ਐਕਸਟਰਾ ਮਾਰਜਨ ਵਾਲੇ ਕੱਪੜੇ 'ਚ ਆਊਗੀ, ਉੱਥੇ ਆਪਾਂ ਲੈਸ ਨਹੀਂ ਲਗਾਈ ਹੈਗੀ। ਆ ਦੇਖੋ ਜੀ, ਹੁਣ ਆਪਾਂ ਪੌਂਚਾ ਸਿੱਧਾ ਕਰ ਲਿਆ। ਆ ਲੈਸ ਜੀ ਬਾਹਰ ਦਿਖਣ ਲੱਗ ਗਈ। ਜੇ ਤੁਸੀਂ ਲੈਸ ਨਹੀਂ ਲਾਉਣੀ ਤਾਂ ਵੀ ਇੱਦਾਂ ਮਤਲਬ ਕਿ ਸਲਵਾਰ ਤੇ ਪੌਂਚਾ ਅਟੈਚ ਕੀਤਾ ਜਾਂਦਾ ਹੁੰਦਾ ਗਾ। ਇੱਦਾਂ ਜੀ ਬਿਲਕੁਲ ਸਲਵਾਰ ਦਾ ਪੌਂਚਾ ਜੜਨ ਟਾਈਮ ਵਲ ਨਹੀਂ ਪੈਂਦੇ ਹੈਗੇ। ਹੁਣ ਆਪਾਂ ਜਿਹੜੀ ਸਿਲਾਈ ਆ ਉਲਟ ਪਾਸੇ ਨਹੀਂ ਮਾਰਨੀ, ਆਪਾਂ ਸਿੱਧੇ ਪਾਸੇ ਹੀ ਮਾਰਨੀ ਆ। ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਕਰਕੇ ਕਰੀਜ਼ ਬਣਾ ਲੈਣੀ ਆ। ਆ ਦੇਖੋ ਲਾਈਨ ਬਣ ਗਈ, ਕਰੀਜ਼ ਬਣ ਗਈ। ਚਾਹੇ ਤੁਸੀਂ ਚਾਕ ਦੇ ਨਾਲ ਇਹਨੂੰ ਗਾੜ੍ਹੀ ਕਰ ਲਓ, ਬਸ ਜਿਹੜੀ ਆਪਾਂ ਕਰੀਜ਼ ਬਣਾਈ ਜਾਣੀ ਆ ਇਹਦੇ ਉੱਪਰ ਆਪਾਂ ਸਿਲਾਈ ਲਗਾਈ ਜਾਣੀ ਆ। ਜੇ ਆਪਾਂ ਕਰੀਜ਼ ਨਹੀਂ ਬਣਾਵਾਂਗੇ, ਗੌਰ ਨਹੀਂ ਰੱਖਾਂਗੇ ਵੀ ਆਪਣੀ ਬੁਕਰਮ ਕਿੱਥੇ ਤੱਕ ਆ ਗਈ, ਤਾਂ ਆਪਣੀ ਸਿਲਾਈ ਬੁਕਰਮ ਤੋਂ ਨੀਚੇ ਵੀ ਲੈ ਸਕਦੀ ਹੈਗੀ। ਹੁਣ ਜੀ ਆਪਾਂ ਪੌਂਚੇ ਵਾਲੀ ਸਿਲਾਈ ਲਗਾਵਾਂਗੇ। ਅੱਠ ਇੰਚ ਆਪਾਂ ਪੌਂਚਾ ਰੈਡੀ ਰੱਖਿਆ ਹੈਗਾ। ਇਸ ਤਰ੍ਹਾਂ ਜੀ ਆਪਾਂ ਸਲਵਾਰ ਦੀ ਸਿਲਾਈ ਲਗਾ ਲੈਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਵਲ ਕਿੱਦਾਂ ਪਾਉਣੇ ਆ। ਦੇਖੋ ਜੀ, ਆਪਣੀ ਬੈਲਟ ਤਿਆਰ ਕੀਤੀ ਹੋਈ ਹੈਗੀ। ਬੈਲਟ ਦੀ ਵੀਡੀਓ ਆਪਾਂ ਤੁਹਾਨੂੰ ਤਾਂ ਨਹੀਂ ਦਿਖਾਈ, ਪਹਿਲਾਂ ਵੀ ਆਪਣੀ ਸਟ੍ਰੇਟ ਸਲਵਾਰ ਦੀ ਮੇਰੀ ਵੀਡੀਓ ਪਾਈ ਹੋਈ ਹੈ, ਉਹਦੇ ਵਿੱਚ ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਹੋਇਆ। ਦੇਖੋ ਜੀ, ਨੀਚੇ ਆਪਾਂ ਬੈਲਟ ਧਰ ਲਈ। ਬੈਲਟ ਦੇ ਉੱਪਰ ਆਪਾਂ ਜਿਹੜਾ ਆਪਣਾ ਨੀਚੇ ਵਾਲਾ ਸਲਵਾਰ ਦੇ ਪੱਲਿਆਂ ਵਾਲਾ ਕੱਪੜਾ ਹੁੰਦਾ ਉਹ ਧਰ ਲੈਣਾ। ਉਹਦੇ ਉੱਪਰ ਆਪਾਂ ਦੋ ਵਲ ਪਾਏ ਨੇ। ਮੈਂ ਜੀ ਵਲ ਨਾਲ ਹੀ ਪਾਉਣੀ ਹੁੰਦੀ ਆ, ਤੁਸੀਂ ਚਾਹੋ ਤਾਂ ਪਹਿਲਾਂ ਸਲਵਾਰ ਦੇ ਵਲ ਪਾ ਸਕਦੇ ਹੋ, ਬੈਲਟ ਬਣਾ ਕੇ ਬਾਅਦ ਵਿੱਚ ਜੜ ਸਕਦੇ ਹੋ, ਪਰ ਇਸ ਤਰ੍ਹਾਂ ਵਲ ਪਾਉਣ ਦੇ ਨਾਲ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਵਲ ਪੈ ਜਾਂਦੇ ਨੇ ਅਤੇ ਬਹੁਤ ਹੀ ਘੱਟ ਸਮੇਂ 'ਚ ਆਪਣੀ ਸਲਵਾਰ ਰੈਡੀ ਹੋ ਜਾਂਦੀ ਹੈਗੀ। ਨਾਲ ਹੀ ਜੀ ਆਪਣੀ ਇੱਕ ਸਿਲਾਈ ਦੇ ਨਾਲ ਹੀ ਬੈਲਟ ਜੜੀ ਜਾਊਗੀ, ਇੱਕ ਸਿਲਾਈ ਦੇ ਨਾਲ ਹੀ ਜੀ ਆਪਣੇ ਵਲ ਪੈ ਜਾਣਗੇ। ਮੇਰੀ ਵਲ ਪਾਉਣ ਤੇ ਇਸ ਤਰ੍ਹਾਂ ਸਪੈਸ਼ਲ ਵੀਡੀਓ ਵੀ ਚੈਨਲ ਤੇ ਪਾਈ ਹੋਈ ਹੈ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਵੀਡੀਓ ਦੇਖ ਸਕਦੇ ਹੋਗੇ। ਆ ਦੇਖੋ ਜੀ, ਜਿੱਥੇ ਆਪਾਂ ਸਾਢੇ ਚਾਰ ਚਾਰ ਇੰਚ ਤੇ ਨਿਸ਼ਾਨੀ ਲਾਈ ਸੀ ਵੀ ਆਪਾਂ ਇੰਨੇ ਹਿੱਸੇ ਦੇ ਵਿੱਚ ਵਿੱਚ ਵਲ ਪਾਉਣੇ ਆ, ਉੱਥੇ ਦੇਖੋ ਜੀ ਆਪਣਾ ਕੱਟ ਲਾਇਆ ਹੋਇਆ, ਉੱਥੇ ਆਪਣੀ ਸਿਲਾਈ ਪਹੁੰਚ ਗਈ। ਹੁਣ ਆਪਾਂ ਜੀ ਵਲ ਪਾਈ ਲੈਣੇ ਆ, ਛੋਟੇ ਛੋਟੇ ਵਲ ਪਾਈ ਜਾਣੇ ਆ।
ਜੇ ਤੁਹਾਡੇ ਕੋਲੇ ਘੇਰਾ ਜ਼ਿਆਦਾ ਗਾ ਤਾਂ ਤੁਸੀਂ ਆਪਦੇ ਹੱਥ ਦੇ ਨਾਲ ਹਿਸਾਬ ਲਾ ਲਓ ਵੀ ਵਲ ਜ਼ਿਆਦਾ ਵੱਡਾ ਰੱਖ ਲਓ। ਜੇ ਘੇਰਾ ਆਪਣਾ ਸਲਵਾਰ ਵਾਲਾ ਥੋੜ੍ਹਾ ਗਾ, ਸਟ੍ਰੇਟ ਸਲਵਾਰ ਦਾ ਥੋੜ੍ਹਾ ਹੁੰਦਾ, ਤਾਂ ਨਿੱਕੇ ਨਿੱਕੇ ਵਲ ਪਾਉਣੇ ਆ, ਜ਼ਿਆਦਾ ਵੱਡੇ ਵਲ ਨਹੀਂ ਪਾਉਣੇ ਹੈਗੇ। ਇਸ ਤਰ੍ਹਾਂ ਜੀ ਕੋਈ ਵੀ ਵਲ, ਮਤਲਬ ਕਿ ਸਲਵਾਰ ਵਾਲਾ ਕੱਪੜਾ ਜਾਂ ਬੈਲਟ ਵਾਲਾ ਕੱਪੜਾ ਵੱਧਦਾ ਘੱਟਦਾ ਨਹੀਂ ਹੈਗਾ। ਲਾਸਟ 'ਤੇ ਮਾੜਾ ਮੋਟਾ ਫਰਕ ਪੈਂਦਾ ਜੀ, ਓਨਾ ਕੁ ਆਪਾਂ ਐਡਜਸਟਮੈਂਟ ਕਰ ਲੈਂਦੇ ਹੁੰਦੇ ਆਂਗੇ। ਇਸ ਤਰ੍ਹਾਂ ਜੀ ਵਲ ਪਾਈ ਜਾਣੇ ਆ। ਜੇ ਲਾਸਟ 'ਤੇ ਤੁਹਾਡਾ ਮਾੜਾ ਮੋਟਾ ਕੱਪੜਾ ਵੱਧਦਾ ਘੱਟਦਾ ਤਾਂ ਤੁਸੀਂ ਬਸ ਓਨੇ ਕੁ ਨੂੰ ਮਤਲਬ ਕਿ ਛੋਟਾ ਵਲ ਪਾ ਕੇ ਠੀਕ ਕਰ ਸਕਦੇ ਹੋਗੇ। ਇੱਦਾਂ ਜੀ ਕਦੇ ਮੇਰਾ ਕੱਪੜਾ ਵਧਿਆ ਘਟਿਆ ਨਹੀਂ। ਇਸ ਤਰ੍ਹਾਂ ਬਹੁਤ ਹੀ ਆਸਾਨੀ ਨਾਲ ਅਤੇ ਸੌਖੇ ਤਰੀਕੇ ਦੇ ਨਾਲ ਵਲ ਪੈ ਜਾਂਦੇ ਨੇ। ਆਹ ਦੇਖੋ ਜੀ, ਆਪਣੀ ਲਾਈਨ ਆ ਗਈ, ਆਸਣ ਵਾਲੀ ਸਿਲਾਈ ਆ ਗਈ ਅਤੇ ਨੀਚੇ ਆਪਣੀ ਸਲਵਾਰ ਦੀ ਉਹਦੀ ਬੈਲਟ ਵਾਲੀ ਸਿਲਾਈ ਹੈਗੀ। ਦੋਵੇਂ ਸਿਲਾਈਆਂ ਨੂੰ ਆਪਸ 'ਚ ਜੋੜ ਲੈਣਾ। ਜਿਹੜਾ ਲਾਸਟ ਵਾਲਾ ਵਲ ਆ ਉਹ ਪਾਤਾ। ਹੁਣ ਆਪਾਂ ਇੱਥੋਂ ਜਿਹੜੀ ਸਿਲਾਈ ਹੈਗੀ ਉਹ ਬੈਕ ਲੈ ਜਾਣੀ ਹੈਗੀ, ਅੱਗੇ ਵਲ ਨਹੀਂ ਪਾਉਣੇ। ਅੱਗੇ ਵਲ ਆਪਾਂ ਬੈਕ ਲਿਜਾ ਕੇ ਜਿੱਥੋਂ ਪਹਿਲਾਂ ਵਲ ਸ਼ੁਰੂ ਕੀਤੇ ਸੀ, ਆਸਣ ਵਾਲੀ ਪਿੱਛੇ ਜਿਹੜੀ ਸਿਲਾਈ ਆ ਉੱਥੋਂ ਵਲ ਪਾਉਣੇ ਸ਼ੁਰੂ ਕੀਤੇ ਸੀ ਨਾ, ਉੱਥੋਂ ਆਪਾਂ ਜਿੱਥੇ ਆਪਣਾ ਕੱਟ ਲਗਾਇਆ ਹੋਇਆ ਸੀ ਉੱਥੇ ਤੱਕ ਸਿਲਾਈ ਲੈ ਕੇ ਗਏ ਸੀ। ਉਸੇ ਤਰ੍ਹਾਂ ਹੀ ਹੁਣ ਜੀ ਆਪਾਂ ਇੱਧਰਲੇ ਪਾਸੇ ਵਲ ਪਾ ਲੈਣੇ ਆਂਗੇ। ਆਹ ਦੇਖੋ ਜੀ, ਹੁਣ ਆਪਾਂ ਉੱਥੇ ਆ ਗਏ ਜਿੱਥੇ ਆਪਣੀ ਪਿੱਛੇ ਦੋ ਵਲ ਪੈਂਦੇ ਹੁੰਦੇ ਨੇ, ਉਹ ਵਾਲੀ ਸਿਲਾਈ ਕੋਲੇ ਆ ਗਏ ਆਪਾਂ। ਇੱਥੋਂ ਆਪਾਂ ਫੇਰ ਅੱਗੇ ਨੂੰ ਚਲੇ ਜਾਣਾਗਾ ਜਿੱਥੇ ਆਪਣਾ ਕੱਟ ਲਗਾਇਆ ਹੋਇਆ ਵੀ ਆਪਾਂ ਸਾਢੇ ਚਾਰ ਇੰਚ ਦੇ ਅੰਦਰ ਅੰਦਰ ਵਲ ਪਾਉਣੇ ਆਂਗੇ, ਉੱਥੇ ਸਿਲਾਈ ਲਿਜਾ ਕੇ ਉੱਥੋਂ ਆਪਾਂ ਵਲ ਪਾਉਣੇ ਫੇਰ ਸ਼ੁਰੂ ਕਰ ਦੇਣੇ ਆ। ਜਿਸ ਤਰ੍ਹਾਂ ਆਪਾਂ ਦੂਜੇ ਪਾਸੇ ਵਲ ਪਾਏ ਸੀ, ਉਸੇ ਤਰ੍ਹਾਂ ਹੀ ਆਪਾਂ ਜੀ ਇੱਧਰਲੇ ਪਾਸੇ ਵਲ ਪਾ ਲੈਣੇ ਆਂਗੇ। ਆ ਦੇਖੋ ਜੀ, ਆਪਣੀ ਸਲਵਾਰ ਬਣ ਕੇ ਹੋ ਗਈ ਤਿਆਰ, ਬਹੁਤ ਸੋਹਣੇ ਵਲ ਪਏ ਨੇ। ਜੇ ਤੁਹਾਨੂੰ ਆਪਣਾ ਅੱਜ ਦਾ ਡਿਜ਼ਾਈਨ ਸੋਹਣਾ ਲੱਗਿਆ ਹੋਵੇ, ਕੁਛ ਸਿੱਖਣ ਨੂੰ ਮਿਲਿਆ ਹੋਵੇ, ਜਿੱਦਾਂ ਆਪਾਂ ਸਲਵਾਰ ਤਿਆਰ ਕੀਤੀ ਆ ਤਰੀਕਾ ਵਧੀਆ ਲੱਗਿਆ ਹੋਵੇ, ਤਾਂ ਜਿਹੜੀਆਂ ਭੈਣਾਂ ਮੇਰੀਆਂ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ। Please like, comment and share. ਸਤਿ ਸ਼੍ਰੀ ਅਕਾਲ ਜੀ।